कंप्लेंट देने जा रहे हो आप थाने में?
आप मुझे बताओ, थाने पे किस हिसाब से मैं कंप्लेंट दूं? थाने वालों ने ही भगा दिया है। कह रहे, अब मेरे को क्या कंप्लेंट लिखवाएंगे जब मेरे घर वाले को भगा दिए तो?
ਕਿਹਨਾਂ ਨੇ ਭਜਾਇਆ?
ये पुलिस वालों ने भगाया है।
ਇਹ ਮਰ ਜਾਏਗੀ, ਉਹਦੀ ਜ਼ਿੰਮੇਵਾਰ ਇਹੋ ਹੀ ਹੈ।
ਦੇਰ ਰਾਤ ਔਰਤ ਦੇ ਵੱਲੋਂ ਜਿਹੜਾ ਜੰਮ ਕੇ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਔਰਤ ਨੇ ਆਪਣੇ ਪਤੀ ਨੂੰ ਆ ਜਿਹੜਾ ਗੈਰ ਔਰਤ ਦੇ ਨਾਲ ਰੰਗੇ ਹੱਥੀ ਕਾਬੂ ਕੀਤਾ। ਦੱਸ ਦਈਏ ਕਿ ਹੰਗਾਮਾ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਹੋਇਆ, ਜਿੱਥੇ ਕਿ ਇੱਕ ਔਰਤ ਨੇ ਆਪਣੇ ਹੀ ਪਤੀ ਨੂੰ ਉਸਦੀ ਪ੍ਰੇਮਿਕਾ ਦੇ ਨਾਲ ਜਿਹੜਾ ਰੰਗੇ ਹੱਥੋਂ ਕਾਬੂ ਕੀਤਾ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਵੀ ਜੰਮ ਕੇ ਹੰਗਾਮਾ ਕੀਤਾ ਗਿਆ। ਇਸ ਦੌਰਾਨ ਔਰਤ ਦੇ ਨਾਲ ਆਏ ਲੋਕਾਂ ਦੇ ਵੱਲੋਂ ਆ ਜਿਹੜਾ ਘਰ ਦਾ ਗੇਟ ਤੋੜ ਦਿੱਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣੇ ਦੀ ਪੁਲਿਸ ਜਿਹੜੀ ਮੌਕੇ ਤੇ ਪੁੱਜੀ ਅਤੇ ਘਟਨਾ ਦੀ ਛਾਣਬੀਨ ਸ਼ੁਰੂ ਕਰ ਦਿੱਤੀ। ਔਰਤ ਦੇ ਵੱਲੋਂ ਘਰ ਦੇ ਬਾਹਰ ਕਾਫੀ ਦੇਰ ਤੱਕ ਹੰਗਾਮਾ ਕੀਤਾ ਗਿਆ, ਪਰ ਪ੍ਰੇਮੀ ਜੋੜੇ ਦੇ ਵੱਲੋਂ ਘਰ ਦਾ ਗੇਟ ਨਾ ਖੋਲ੍ਹਿਆ ਗਿਆ। ਔਰਤ ਨੇ ਆਪਣੇ ਪਤੀ ਤੇ ਇਲਜ਼ਾਮ ਲਾਏ ਨੇ ਕਿ ਇਸ ਘਰ ਦੇ ਵਿੱਚ ਇੱਕ ਅਣਵਿਆਹੀ ਕੁੜੀ ਰਹਿੰਦੀ ਹੈ, ਜਿਸ ਦੇ ਨਾਲ ਉਸ ਦਾ ਪਤੀ ਹੈ, ਜੋ ਕਿ ਤਿੰਨ ਬੱਚਿਆਂ ਦਾ ਪਿਤਾ ਹੈ। ਔਰਤ ਦਾ ਕਹਿਣਾ ਹੈ ਕਿ ਉਸਨੇ ਇਸ ਤੋਂ ਪਹਿਲਾਂ ਵੀ ਆਪਣੇ ਪਤੀ ਨੂੰ ਕਈ ਵਾਰ ਰੰਗੇ ਹੱਥੀ ਫੜਿਆ ਅਤੇ ਅੱਜ ਫਿਰ ਉਸ ਨੂੰ ਇੱਕ ਲੜਕੀ ਦੇ ਨਾਲ ਰੰਗੇ ਹੱਥੀ ਕਾਬੂ ਕੀਤਾ।
वाला यहाँ पे लड़की लेके था। मैं अभी मौजूदा टाइम पे अपने घर वाले को देखी हूँ कि वो लड़की लेके था। मैं वहाँ से छत तक के गई, छत पे खड़ी होके देख रही हूँ कि लड़की को और मेरे घर वाले को ये मकान मालिक चप्पल पकड़ा रहे थे, बैग पकड़ा रहे थे, पता नहीं कहाँ गायब कर दिए। 3 घंटे से मैं 8 बजे से आके यहाँ पे बैठी हूँ। ये लोग अंदर थे, ਬੂਹਾ नहीं खोले थे। पुलिस के आने के बाद भी घंटे तक ਬੂਹਾ नहीं खोला। फिर पुलिस ने ਬੂਹਾ खुलवाया भी तो आप अंदर बड़ गए, मेरे घर वाले को भगा दिए, मेरे को बाहर ही रहने दिए, अंदर नहीं जाने दिए।
किस एरिया में खड़े हो आप अभी, कहाँ पहुंचे हो?
मैं तो मुझे खुद नहीं एरिया का पता है, ये एरिया कौन है।
ये मकान मालिक का नाम पता है आपको?
मकान मालिक का नाम
नीति कहते हैं, नीति।
नीति नहीं, उसका नाम कुछ और है।
आपके घर वाले का क्या नाम है? आपके घर वाले का?
मेरे घर वाले का नाम दिनेश है।
और किस लड़के के साथ रह रहे हैं?
प्रीति नाम है उस लड़की का, जिस लड़की के साथ रह रहा।
आपके बच्चे भी हैं? आपके डिवोर्स हुआ है आपका उनके साथ?
हाँ, मेरे दो बच्चे हैं। नहीं, कुछ भी नहीं हुआ।
फिर क्यों रह रहे हैं उनके साथ?
फिर वो मकान मालिक रख रहे हैं ना।
यही है?
नहीं, वो मेरी लड़की नहीं, मेरी लड़की उधर है।
सो अब पुलिस प्रशासन को आपने दरखास्त दे दी है?
मैंने पुलिस प्रशासन को दरखास्त देने गई तो पुलिस प्रशासन नहीं आ रही थी। अभी अचानक ही पुलिस प्रशासन 4 घंटे बाद आई है तो अंदर बड़ गई। 1 घंटे तक दरवाजा खुलवाई, फोन पे पता नहीं क्या क्या बातें कर रही थी। अंदर से दरवाजा खुलवा के अंदर बड़ गए, मेरे को अंदर जाने नहीं दिए। फिर अंदर से आप उसको भगा के फिर बाहर आके मेरे को कह रहे जाके देख लो।
अच्छा, अंदर मौजूद नहीं है वो दोनों?
नहीं, अंदर मौजूद नहीं, उसके कपड़े मौजूद है सारे, एक रूम में ताला लगा हुआ है।
तो अगली कार्रवाई क्या कराओगे आप इनके ऊपर?
अगली कार्रवाई मकान मालिक मेरे को दोनों को पेश करवाए, फिर मैं मकान मालिक को छोड़ूंगी नहीं, तो इसका जिम्मेदार मकान मालिक है।
ਉਹ ਕਹਿੰਦੇ ਪਹਿਲਾਂ ਵੀ ਐਲੀਗੇਸ਼ਨ ਤੁਹਾਡੇ ਤੇ ਲੱਗ ਰਿਹਾ ਵੀ ਤੁਸੀਂ 10,000 ਰੁਪਏ ਲਿਆ ਸੀ।
ਪਹਿਲਾਂ ਵੀ ਆਰੋਪ ਲੱਗ ਰਿਹਾ।
ਉਹ ਲਗਾ ਰਹੇ ਤੁਹਾਡੇ ਤੇ ਆਰੋਪ।
ਉਹ ਲੜਕੀ ਵੱਲੋਂ ਆਰੋਪ ਲਗਾਇਆ ਜਾ ਰਿਹਾ।
ਲੜਕੀ ਵੱਲੋਂ ਆਰੋਪ ਲਗਾਏ ਜਾ ਰਹੇ ਤੁਹਾਡੇ ਤੇ।
ਬੰਦੇ ਨੂੰ ਘਰ ਵਾੜਿਆ ਗਿਆ ਉਹਨਾਂ ਨੇ।
ਸੋ ਡਿਵੀਜ਼ਨ ਨੰਬਰ 5 ਦੇ ਵਿੱਚ ਲਿਆਇਆ ਜਾ ਰਿਹਾ। ਸਰ, ਥਾਣੇ ਲਿਆਇਆ ਜਾ ਰਿਹਾ। ਸਤਪਾਲ ਜੀ, ਕੀ ਕਾਰਵਾਈ ਕੀ ਕੀਤੀ ਜਾਊਗੀ? ਸਰ, ਦੱਸ ਦਿਓ ਮਾੜਾ ਜਿਹਾ। ਸਤਪਾਲ ਜੀ, ਆਪਾਂ ਮੌਕੇ ਤੇ ਆਏ, ਕੀ ਕਾਰਵਾਈ ਕੀ ਕੀਤੀ ਜਾਊਗੀ?
ਠੀਕ ਹੈ ਜੀ, ਪਤਾ ਹੁੰਦਾ ਜੀ ਮੌਕੇ ਦਾ ਡਿਵੀਜ਼ਨ
ਸੀ ਮੇਰੇ, ਮੈਂ ਮੋਟਰਸਾਈਕਲ ਤਾਂ ਖੜਾ ਕੀਤਾ ਇਹਦਾ ਅੰਦਰ।
ਪਰ ਉਹਨਾਂ ਦਾ ਕਹਿਣਾ ਕਿ ਮੇਰਾ ਘਰ ਵਾਲਾ ਜਿਹੜਾ ਆ ਇੱਥੇ ਕੋਈ ਲੜਕੀ ਲੈ ਕੇ ਬੈਠਾ ਆ ਤੇ ਪਿਛਲੀ ਵਾਰ ਵੀ ਜਿਹੜਾ ਆ ਛੋਟਾ ਸਵਾਲ।
ਨਹੀਂ, ਅਸੀਂ ਚੈੱਕ ਕੀਤਾ, ਕੋਈ ਇਦਾਂ ਦੀ ਗੱਲਬਾਤ ਨਹੀਂ। ਕੋਈ ਗੱਲਬਾਤ ਹਾਂਜੀ, ਉਹ ਬੰਦਾ ਨਹੀਂ ਕੋਈ ਵੀ ਲੱਭਾ, ਉਹਦੀ ਵਾਈਫ ਸੀ ਤੇ ਉਹ ਆਪ ਸੀ ਤੇ ਮਾਤਾ 95 ਸਾਲ ਦੀ ਮੂਹਰੇ ਜਿਹੜੀ ਪਈ ਆ, ਓਲਡ ਏਜ ਆ।
ਇਹਨਾਂ ਦਾ ਜਿਹੜਾ ਕਹਿਣਾ ਹੈ ਕਿ ਪਿਛਲੀ ਵਾਰ ਵੀ ਇਹ ਗੱਲ ਹੋਈ
ਠੀਕ ਹੈ, ਹਾਂਜੀ, ਥਾਣੇ ਲੈ ਗਏ।
ਤੁਹਾਡੇ ਵੱਲੋਂ ਅੰਦਰ ਜਾ ਕੇ ਚੈੱਕ ਕੀਤਾ ਕਿ ਕੋਈ ਇਹਨਾਂ ਦੇ ਹਸਬੰਡ ਵਗੈਰਾ ਮਿਲੇ ਅੰਦਰ?
ਹਾਂਜੀ, ਨਹੀਂ, 95 ਸਾਲ ਨਹੀਂ, ਮੂਹਰੇ ਮਾਤਾ ਇਹਨਾਂ ਦੀ ਪਈ ਆ। ਮੈਂ ਕਿਹਾ ਰੌਲਾ ਥਾਣੇ 5 ਨੰਬਰ ਡਿਵੀਜ਼ਨ ਲੈ ਕੇ ਆਏ।
ਥਾਣੇ ਕਿਹਨੂੰ ਲਿਜਾਇਆ ਗਿਆ ਹੁਣ?
ठीक है।